ਲੋ ਵੀ ਮਿੱਤਰੋ ਤੁਹਾਨੂੰ ਦੋ ਟਰੈਕਟਰ ਦਿਖਾਉਣੇ ਆਪਾਂ ਪਹਿਲਾ ਸੋਨਾਲੀ ਕਹਤੇ ਦੂਜਾ ਹੈਗਾ 855 ਤੇ ਨਾਲ ਆਪਣੇ ਬਾਈ ਆ ਨੈ ਬਾਈ ਕੀ ਹਾਲ ਚਾਲ ਹੈ ਬਹੁਤ ਵਧੀਆ ਜੀ ਠੀਕ ਠਾਕ ਹੈ ਬਹੁਤ ਵਧੀਆ ਦੋ ਟਰੈਕਟਰ ਲੈ ਕੇ ਆਏ ਦੋ ਲੈ ਕੇ ਆਏ ਹਾਂਜੀ ਤੇ ਇਹਦੀ ਸ਼ੁਰੂਆਤ ਕਰਦੇ ਆਪਾਂ ਇਹਦੀ ਕੀ ਸਟੋਰੀ ਹੈ ਬਈ ਅੱਲਾ ਮਾਡਲ ਲਾ ਦਿਓ ਇਹ ਵੀ ਉਹ ਮਾਰ 20 ਮਾਡਲ ਹੈ ਹਾਂਜੀ ਡਬਲ ਡਿਸਟਰੀਬਿਊਟਰ ਹੈ ਅੱਛਾ ਸਾਦਾ ਸਟੀਰਿੰਗ ਹੈ ਅੱਛਾ ਸਾਦਾ ਆ ਗਿਆ ਸਟੀਰਿੰਗ ਹਾਂਜੀ ਹਾਂਜੀ ਸਿੰਗਲ ਕਲਚ ਹੈ ਸਿੰਗਲ ਕਲਚ ਆ ਗਿਆ ਸਟੀਅਰਿੰਗ ਸਿੰਪਲ ਆ ਗਿਆ ਸਿੰਗਲ ਕਲਚ ਆ ਗਿਆ ਤੇ ਟਾਇਰ ਕਿੰਨੇ ਕੇ ਪੈਸੇ ਆ ਗਏ ਅਗਲੇ ਜੀ ਟਾਇਰ ਜੀ ਅਗਲੇ ਹੈਗੇ ਨਾ 70 ਪੈਸੇ ਮਗਲ ਦੇ ਹੈਗੇ 90 95 ਪੈਸੇ ਟਾਇਰ 90 95 ਪੈਸੇ ਟਾਇਰ ਮਗਰ ਲਿਆ ਗਿਆ ਐਮ ਆਰਫ ਦੀ ਤੇ ਗੇਅਰ ਇੰਜਨ ਦੀ ਕੀ ਕੰਡੀਸ਼ਨ ਹੈ ਜੀ ਬਾਈ ਓਕੇ ਹੈ ਅੱਛਾ ਕੋਈ ਕੋਈ ਕੁਝ ਭਾਲਦਾ ਹੈ ਅੱਛਾ ਵਧੀਆ ਸਹੀ ਹੈ ਜਮ ਬਿਲਕੁਲ ਸਹੀ 43 ਹੌਸਪਾਵਰ ਆ ਗਿਆ ਤੇ ਡਿਸਟ੍ਰਿਬਿਊਟਰ ਡਬਲ ਆ ਗਿਆ ਜੀ ਡਬਲ ਡਬਲ ਡਿਸਟਰੀਬਿਊਟਰ ਆ ਗਿਆ ਹੈ ਨਾ ਰੰਗ ਪੇਂਟ ਹੈਗਾ ਜਿਹੜਾ ਇਹ ਆਪਣਾ ਸਾਰਾ ਨਾਲ ਦਾ ਜਿਹੜਾ ਇਹ ਨਾਲ ਜਮਾਰੀ ਜਮਾਂ origignal ਆ ਗਿਆ ਹੈ ਨਾ ਨੰਬਰ ਹਰਿਆਣਾ ਕੇ ਪੰਜਾਬ ਹੈ ਜੀ ਨੰਬਰ ਹਰਿਆਣਾ ਸਹਾਰ ਦਾ ਜੀ ਨੰਬਰ ਹਰਿਆਣਾ ਸਹਾਰ ਦਾ ਆ ਗਿਆ ਤੇ ਐਨਓਸੀ ਜੇ ਕੋਈ ਪੰਜਾਬ ਦਾ ਬੰਦਾ ਲੈਂਦਾ ਹੈ ਨਹੀਂ ਤੁਸੀਂ ਕਢਾ ਕੇ ਦੇਵਾਂਗੇ ਐਨਓਸੀ ਮੈਂ ਅਗਲੇ ਦਾ ਲੱਗੂਗਾ ਇਹਨੂੰ ਅਸੀਂ ਕਢਾ ਕੇ ਦੇਵਾਂਗੇ ਇਹਨੂੰ ਅਸੀਂ ਦਾ ਐਨਓਸੀ ਕਢਵਾ ਦੇਵਾਂਗੇ ਬੀਮਾ ਜਿਹੜਾ ਬੰਦਾ ਲਊਗਾ ਉਹਦਾ ਉਹਦਾ ਹੋਊਗਾ ਹੈ ਨਾ ਤੇ 3,85,000 ਰੁਪਏ ਦੀ ਡਿਮਾਂਡ ਆ ਗਈ ਤੇ ਫਿਰ ਕਿੰਨੇ ਦਾ ਕਰੋਗੇ ਜੀ ਇਹ ਜਿਹੜੀ ਆਊਗਾ ਤੁਹਾਡੇ ਹਾਸਤੇ ਆਊਗਾ ਉਹਦੇ ਬਾਅਦ ਤੇ 60000 ਦਾ ਇਤਨੀ 3 ਲੱਖ 60000 60000 ਜੇ ਤੇਰੀ ਵੀਡੀਓ ਆ ਕਰਕੇ ਜਿਹੜਾ ਮੇਰੀ ਵੀਡੀਓ ਦੇਖ ਕੇ ਆਊਗਾ ਤੈਨੂੰ 1 ਲੱਖ 60000 ਰੁਪਏ ਦਾ ਟਰੈਕਟਰ ਉਹ ਮਿਲ ਜੂਗਾ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਓ ਹਾਂ ਰੰਗ ਪੇਂਟ ਕਰਨ ਨੂੰ ਦੇਖ ਲਓ ਗੇਅਰ ਇੰਜਨ ਦੀ ਤਸੱਲੀ ਹੈਗੀ ਹੈ ਕਾਗਜ਼ ਪੱਤਰਾਂ ਦੀ ਫੁੱਲ ਓਕੇ ਜਿੰਮੇਵਾਰੀ ਓਕੇ ਜੀ ਓਕੇ ਹੈ ਜੀ ਉਸ ਤੋਂ ਬਾਅਦ ਤੇ ਐਸਤੇ ਆਜੋ 855 ਇਹ ਕਿੰਨੇ ਮਾਡਲ ਹੈ ਜੀ ਤੇ 13 ਹੈ ਜੀ 13 ਮਾਡਲ ਹੈ ਇਹ ਹਨਾ ਤੇ ਇਹ ਡਿਮਾਂਡ ਕੀ ਹੈ ਦੀ ਦਮਾਨ ਜੀ 3 ਲੱਖ 4 ਲੱਖ 65 ਹਜ਼ਾਰ 4 ਲੱਖ 65 ਹਜ਼ਾਰ ਰੁਪਇਆ ਤੇ ਟਾਇਰ ਅਗਲੇ ਕਿੰਨੇ ਕ ਪੈਸੇ ਆਗੇ ਆ ਪੈਸੇ ਜੀ ਅਗਲੇ ਅਗਲੇ 50 ਪੈਸੇ ਤੇ ਪਿਛਲੇ 70 ਪੈਸੇ ਪਿਛਲੇ 70 ਪੈਸੇ ਆ ਗਏ ਕਲੱਚ ਡਬਲ ਆ ਗਿਆ ਹੈ ਨਾ ਡਬਲ ਡਿਸਟਰੀਬਿਊਟਰ ਡਬਲ ਡਿਸਟਰੀਬਿਊਟਰ ਪਾਵਰ ਸਟੀering ਰਿਵਰਸ ਪੀਟੀਓ ਹੈ ਨਾ ਹਾਂਜੀ ਸਪੀਡਰ 2 ਆ ਗਿਆ ਹੈ ਨਾ ਹਾਂਜੀ ਤੇ ਗੇਅਰ ਇੰਜਨ ਕਰਨੀਓ ਕਿਵੇਂ ਹੈ ਚੰਗਾ ਹੈ ਓਕੇ ਹੈ ਜੀ ਯਮਾ ਓਕੇ ਹੈ ਹਾਂਜੀ ਤੇ ਰੰਗ ਪੇਂਟ ਕਿਤੋਂ ਮਲੇ ਹਲਕੇ ਨਾ ਜੀ ਕਿਤੋਂ ਕੁਛ ਨਹੀਂ ਹੋਇਆ ਸਾਰਾ Ориਜినਲ ਆ ਹਾ ਸਾਰਾ Ориਜినਲ ਹੈ ਜੀ ਸਾਰਾ Ориਜినਲ ਆ ਗਿਆ ਤੇ ਨੰਬਰ ਕਿੱਥੋਂ ਦਾ ਹੈ ਇਹ ਨੰਬਰ ਪਟਿਆਲੇ ਦਾ ਜੀ ਪਟਿਆਲੇ ਦਾ ਹਾਂ ਜੀ ਪੰਜਾਬ ਨੰਬਰ ਹੈ ਪੰਜਾਬ ਨੰਬਰ ਆ ਗਿਆ ਪਟਿਆਲੇ ਦਾ ਨੰਬਰ ਆ ਗਿਆ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਤੇ 465000 ਰੁਪਏ ਡਿਮਾਂਡ ਹੈ ਇਹਦੀ ਤੇ ਫਿਰ ਇਹ ਕਿਤੋਂ ਤੱਕ ਕਰਦੇ ਹੋਗੇ 55 ਤੱਕ ਛੱਡ ਦਾਂਗੇ ਤੁਹਾਡੀ ਵੀਡੀਓ ਦੇਖ ਕੇ 455000 ਤੱਕ ਹਾਂ ਜੀ ਤੇ ਕਿੱਥੇ ਖੜੇ ਹੁੰਦੇ ਆ ਟਰੈਕਟਰ ਆਪਣੇ ਇਹ ਇੱਥੇ ਕਿਉਂ ਦੇ ਤਲ ਮੰਡੀ ਹੁੰਦੇ ਆ ਜੀ ਤਲ ਮੰਡੀ ਹੁੰਦੇ ਆ ਪਿੰਡ ਨਹੀਂ ਜਾਂਦੇ ਨਾ ਇੱਥੇ ਹੁੰਦੇ ਆ ਹਨਾ ਤੇ ਪਿੰਡ ਆਪਣਾ ਕਿਹੜਾ ਜੀ ਕਮਾਲ ਪਿੰਡ ਕਮਾਲ ਆ ਗਿਆ ਤੇ ਫੋਨ ਨੰਬਰ ਆਪਣਾ ਕਿੰਨਾ ਹੈ 70563 70563 97935 97935 ਹਨਾ ਲਓ ਵੀ ਦੋਸਤੋ ਨੰਬਰ ਭਰਾ ਦਾ ਆਪਣੇ ਦਾ ਆ ਗਿਆ ਤੁਸੀਂ ਵੀਡੀਓ ਬਦਲ ਕੇ ਸ਼ੇਅਰ ਕਰਦੇ ਪੇਜ ਨੂੰ ਕਰ ਲਿਓ ਫਾਲੋ ਤੇ ਧੰਨਵਾਦ